ਮੇਰੇ ਚੈਨਲ booksinpunjabi ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਕਹਾਣੀ ਚਿਤਕਬਰੇ ਘੋੜੇ ਦਾ ਸਵਾਰ, ਜਿਸ ਨੂੰ ਕਿ ਬਚਿੰਤ ਕੌਰ ਨੇ ਲਿਖਿਆ ਹੈ। ਹੁਣ ਉਸ ਦੇ ਸਾਹਮਣੇ ਉੱਤਰ ਦਿਸ਼ਾ ਸੀ ਤੇ ਦੂਰ ਸਮੁੰਦਰ ਵਿੱਚ ਲਟਕਦੇ ਸੂਰਜ ਦਾ ਲਾਲ ਗੋਲਾ, ਜੋ ਪਲੋ-ਪਲੀ ਸਮੁੰਦਰ ਦੇ ਡੂੰਘੇ ਪਾਣੀਆਂ ਵਿੱਚ ਉਤਰਦਾ ਜਾ ਰਿਹਾ ਸੀ। ਦਿਨ ਰਾਤ ਦੇ ਚਿਤਕਬਰੇ ਘੋੜੇ ਦਾ ਇਹ ਸਵਾਰ ਅਣਜਾਣੇ ਵਿੱਚ ਹੀ ਪੂਰਬ ਦਿਸ਼ਾ ਨੂੰ ਕਿਧਰੇ ਪਿੱਛੇ ਛੱਡ ਆਇਆ ਸੀ। ਮੈਂ ਕਿੱਥੇ ਆ ਗਿਆ ਹਾਂ? ਕਿੱਥੋਂ ਤੁਰਿਆ ਸੀ ਮੈਂ? ਕਿਸ ਵਣਜ ਦਾ ਸੌਦਾਗਰ ਹਾਂ? ਅਚਾਣਚੱਕ ਸੋਚਾਂ ਦਾ ਇੱਕ ਗੋਲਾ ਕਿੰਨੇ ਹੀ ਪ੍ਰਸ਼ਨ ਚਿੰਨ੍ਹ ਬਣ ਕੇ ਉਸ ਦੇ ਮੱਥੇ ਦੇ ਵਿੱਚ ਸੱਜੇ ਪਾਸੇ ਇਉਂ ਉਤਰ ਆਇਆ, ਜਿਵੇਂ ਕਿਸੇ ਨੇ ਉਸ ਦੇ ਮੱਥੇ ਵਿੱਚ ਇੱਟ ਮਾਰ ਦਿੱਤੀ ਹੋਵੇ। ਘੋੜਾ ਪਿਛਲੇ ਪੈਰਾਂ ਨਾਲ ਦੁਲੱਤੀ ਮਾਰਦਾ ਹਿਣਹਿਣਾਇਆ, ਜਿਵੇਂ ਸਵਾਰ ਦੇ ਸਾਰੇ ਪ੍ਰਸ਼ਨਾਂ ਦਾ ਉੱਤਰ ਉਹ ਆਪ ਹੀ ਹੋਵੇ। ਘੋੜਸਵਾਰ ਨੇ ਘੋੜੇ ਦੀਆਂ ਵਾਗਾਂ ਸੰਭਾਲਦਿਆਂ ਆਪਣੇ ਮੱਥੇ ਉੱਤੇ ਟਸ-ਟਸ ਕਰਦੀ ਸੱਟ ਉੱਪਰੋਂ ਘਬਰਾਹਟ ਦੀਆਂ ਬੂੰਦਾਂ ਪੂੰਝਣ ਲਈ ਆਪਣੀ ਕਾਲੀ ਟੋਪੀ ਸਿਰ ਤੋਂ ਉਤਾਰੀ, ਜੋ ਚੁਬਾਰੇ ਦੇ ਛੱਜੇ ਵਾਂਗ ਉਸ ਦੇ ਮੱਥੇ ਦੇ ਬਾਹਰ ਤੱਕ ਵਧੀ ਹੋਈ ਸੀ ਤੇ ਉਸ ਨੂੰ ਵੇਖਦਿਆਂ ਹੀ ਰਕਾਬਾਂ ਵਿੱਚ ਪਾਏ ਉਸ ਦੇ ਦੋਵੇਂ ਪੈਰ ਥਰ-ਥਰ ਕੰਬਣ ਲੱਗ ਪਏ। ਚਾਂਦੀ ਰੰਗੀਆਂ ਤਾਰਾਂ, ਇਹ ਕਦੋਂ ਤੋਂ? ਘੋੜਸਵਾਰ ਦੇ ਚੌਹੀਂ ਪਾਸੀਂ ਫੈਲਦਾ ਉੱਤਰ ਦਿਸ਼ਾ ਦਾ ਸੁਰਮਈ ਹਨੇਰਾ ਜਿਵੇਂ ਹੋਰ ਗਾੜ੍ਹਾ ਹੋ ਗਿਆ ਸੀ। ਘੋੜਸਵਾਰ ਨੇ ਆਪਣੇ ਹੱਥਾਂ ਵਿੱਚ ਫੜੀਆਂ ਸਮੇਂ ਦੇ ਘੋੜੇ ਦੀਆਂ ਲਗਾਮਾਂ ਨੂੰ ਮਾੜਾ ਜਿਹਾ ਢਿੱਲਾ ਛੱਡਿਆ। ਝੱਟ ਉਸ ਦੇ ਮੱਥੇ ਵਿੱਚੋਂ ਉੱਠਦੀ ਬਿਜਲੀ ਦੇ ਕਰੰਟ ਵਰਗੀ ਇੱਕ ਚਿੰਗਾਰੀ, ਜਿਹੜੀ ਉਸ ਦੇ ਸੀਨੇ ਵਿੱਚੋਂ ਆਰ-ਪਾਰ ਹੋ ਕੇ ਰਹਿ ਗਈ, ਤੇ ਹੁਣ ਘੋੜਸਵਾਰ ਥਾਂ ਦੀ ਥਾਂ ਠਠੰਬਰ ਜਿਹਾ ਗਿਆ ਸੀ। ਸਾਂਝਾ ਵੇਲਾ, ਸੰਝਾ ਵੇਲਾ। 70-75 ਵਰ੍ਹਿਆਂ ਦਾ ਇੱਕ ਲੰਬਾ ਸਫ਼ਰ ਉਹ ਉਦੋਂ ਦਾ ਤੈਅ ਕਰ ਚੁੱਕਿਆ ਸੀ ਤੇ ਘੋੜਾ ਆਪਣੇ ਸਵਾਰ ਨੂੰ ਆਪਣੀ ਪਿੱਠ ਉੱਤੇ ਲੱਦੀ ਅਜੇ ਵੀ ਨਿਰੰਤਰ ਇੱਕੋ ਚਾਲ ਤੁਰਿਆ ਆ ਰਿਹਾ ਸੀ। ਪਰ ਘੋੜਸਵਾਰ ਨੂੰ ਲੱਗਦਾ ਹੈ ਕਿ ਉਹ ਉਸ ਦਾ ਇਹ ਚਿਤਕਬਰਾ ਘੋੜਾ ਬੜੇ ਹੀ ਅੜਬ ਸੁਭਾਅ ਦਾ ਹੈ ਤੇ ਬੜਾ ਹੀ ਅੱਥਰਿਆ ਹੋਇਆ ਹੈ, ਜੋ ਕਦੇ-ਕਦੇ ਤਾਂ ਬੁਰੀ ਤਰ੍ਹਾਂ ਅੜ ਕੇ ਖੜੋ ਜਾਂਦਾ ਹੈ ਤੇ ਕਿਤੇ-ਕਿਤੇ ਆਪਣੀ ਹੀ ਖਰਮਸਤੀ ਵਿੱਚ ਧਰਤੀ ਪੁੱਟਣ ਲੱਗਦਾ ਹੈ। ਆਪਣੇ ਮੱਥੇ ਦੀ ਸੱਟ ਨੂੰ ਖੱਬੇ ਹੱਥ ਦੀਆਂ ਪੰਜੇ ਉਂਗਲਾਂ ਨਾਲ ਘੋਖਦਿਆਂ ਘੋੜਸਵਾਰ ਨੇ ਘੋੜੇ ਦੀਆਂ ਵਾਗਾਂ ਜ਼ੋਰ ਨਾਲ ਖਿੱਚੀਆਂ ਤੇ ਰਕਾਬ ਵਿੱਚ ਜਕੜਿਆ ਆਪਣਾ ਸੱਜਾ ਪੈਰ ਪੂਰੇ ਜ਼ੋਰ ਨਾਲ ਘੋੜੇ ਦੀ ਵੱਖੀ ਵਿੱਚ ਖੁਭੋ ਦਿੱਤਾ। ਘੋੜਾ ਆਪਣੇ ਸਵਾਰ ਦੀ ਇਸ ਬੇਰੁਖ਼ੀ ਨੂੰ ਮੁੱਢੋਂ ਹੀ ਜਾਣਦਾ ਸੀ ਤੇ ਉਸ ਦੀ ਉਮਰ ਦੇ ਲੰਮੇ ਬੇਅਰਥ ਜੀਵਨ ਦੀ ਵਾਟ ਤੋਂ ਚੱਪਾ-ਚੱਪਾ ਵਾਕਿਫ਼ ਸੀ। ਘੋੜਾ ਹਿਣਹਿਣਾਇਆ, ਜਿਵੇਂ ਉਹ ਇੱਕ ਵਿਅੰਗ ਭਰੀ ਹਾਸੀ ਹੱਸਿਆ ਹੋਵੇ, ਤੇ ਫੇਰ ਉਹ ਸਵਾਰ ਦੀ ਬੇਵਸੀ ਦੇਖ ਕੇ ਆਪਣੇ ਖੁਰਾਂ ਨਾਲ ਉਸ ਦੇ ਸਫ਼ਰ ਦੀ ਮਿੱਟੀ ਮਿੱਧਦਾ ਵਾਹੋ-ਦਾਹੀ ਆਪਣੀ ਚਾਲੇ ਤੁਰਨ ਲੱਗਿਆ। ਦਿਨ ਤੇ ਰਾਤ ਦਾ ਇਹ ਚਿੱਟਾ-ਕਾਲਾ ਘੋੜਾ ਮਨੁੱਖ ਦੀ ਇਸ ਫਿਤਰਤ ਨੂੰ ਭਲੀ-ਭਾਂਤੀ ਸਮਝਦਾ ਸੀ ਕਿ ਜੋ ਮਨੁੱਖ ਆਪ ਕੁਝ ਨਹੀਂ ਕਰਦਾ, ਉਹ ਦੂਜਿਆਂ ਦੀ ਵੱਖੀ ਵਿੱਚ ਹੁੱਜਾਂ ਖੁਭਾਉਣ ਲੱਗਦਾ ਹੈ ਇਸ ਸਵਾਰ ਨੇ ਤਾਂ ਅਜੇ ਤੱਕ ਵੀ ਆਪਣੇ ਜੀਵਨ ਦਾ ਕੋਈ ਟੀਚਾ ਜਾਂ ਆਪਣੀ ਕੋਈ ਮੰਜ਼ਿਲ ਮਿੱਥੀ ਹੀ ਨਹੀਂ ਸੀ। ਫੇਰ ਮੰਜ਼ਿਲ ਦਾ ਕੋਈ ਥਹੁ ਪਤਾ ਕਿਵੇਂ ਪਤਾ ਲੱਗੇ? ਰਸਤਾ ਧੁੰਦਲਾ ਤੇ ਸਫ਼ਰ ਹੋਰ ਵੀ ਕਠਨ ਹੁੰਦਾ ਜਾ ਰਿਹਾ ਸੀ। ਅਣਜਾਣੇ ਬੇਥੋਹੇ ਰਾਹਾਂ ਉੱਤੇ ਤੁਰਦੇ ਘੋੜਸਵਾਰ ਦਾ ਮੱਥਾ ਸੋਚਾਂ ਦੀਆਂ ਤਿੱਖੀਆਂ ਧਾਰਾਂ ਨੇ ਬੁਰੀ ਤਰ੍ਹਾਂ ਪੋਟਾ-ਪੋਟਾ ਵਿੰਨ੍ਹ ਰੱਖਿਆ ਸੀ। ਉਸ ਨੂੰ ਤਾਂ ਕੁਝ ਵੀ ਪਤਾ ਨਹੀਂ ਸੀ ਕਿ ਵਕਤ ਦਾ ਇਹ ਚਿਤਕਬਰਾ ਘੋੜਾ ਉਸ ਨੂੰ ਕਿੱਧਰ ਲਈ ਤੁਰਿਆ ਜਾ ਰਿਹਾ ਹੈ। ਕਿੱਥੋਂ ਤੁਰਿਆ ਸੀ ਮੈਂ? ਉਸ ਦੀਆਂ ਸੋਚਾਂ ਦੀਆਂ ਉਲਝੀਆਂ ਤੰਦਾਂ ਦਾ ਇੱਕ ਸਿਰਾ ਸੁੱਤੇ ਸਿੱਧੀ ਹੀ ਦੂਰ ਪਿੱਛੇ ਪੂਰਬ ਦਿਸ਼ਾ ਵਿੱਚ ਉਸ ਦੇ ਪਿਛੋਕੜ ਨਾਲ ਅਚਾਨਕ ਹੀ ਆ ਜੁੜਿਆ ਸੀ। ਉਸ ਦਾ ਘਰ, ਉਸ ਦੇ ਬੀਵੀ ਬੱਚੇ, ਉਹ ਤੇ ਹੁਣ ਉਹਨਾਂ ਦਾ ਆਪਣਾ ਸੰਸਾਰ, ਉਸ ਦੇ ਮਾਪੇ, ਉਸ ਦਾ ਮੁੱਢ, ਉਹ ਤਾਂ ਕਦੋਂ ਦੇ ਖਾਕ ਦੀ ਢੇਰੀ ਹੋ ਚੁੱਕੇ ਸਨ। ਘੋੜਸਵਾਰ ਦੇ ਸੀਨੇ ਵਿੱਚ ਯਾਦਾਂ ਦੀ ਇੱਕ ਚਿਖਾ ਜਿਹੀ ਮਘ ਉੱਠੀ ਤੇ ਇੱਕ ਮਘਦਾ-ਮਘਦਾ ਸੇਕ ਉਸ ਦੇ ਦਿਲ ਵਿੱਚੋਂ ਉੱਠ ਕੇ ਉਸ ਦੇ ਮੱਥੇ ਨੂੰ ਲੂਹਣ ਲੱਗਿਆ। ਡੰਗਰਾਂ ਦੀ ਇੱਕ ਕੱਚੀ ਜਿਹੀ ਨ੍ਹੇਰੀ ਕੋਠੜੀ, ਕੋਠੜੀ ਵਿੱਚ ਲੰਬੀ ਜਿਹੀ ਪਸ਼ੂਆਂ ਨੂੰ ਕੱਖ ਪਾਉਣ ਵਾਲੀ ਖੁਰਲੀ, ਖੁਰਲੀ ਕੋਲ ਡਾਹਿਆ ਮਾਂ ਦਾ ਮੰਜਾ। ਉੱਤੋਂ ਮਾਘ ਮਹੀਨੇ ਦੀ ਠੁਰ-ਠੁਰ ਕਰਦੀ ਕੱਕਰ ਮਾਰੀ ਰਾਤ। ਜੰਮਣ ਘੜੀ। ਸੁਬਹ ਸਵੇਰੇ ਤੜਕੇ ਦੇ ਪੋਹ ਫੁਟਾਲੇ ਜਿਹੇ ਸਮੇਂ ਜਦੋਂ ਘਰਾਂ ਵਿੱਚੋਂ ਪਾਲੀ ਇੱਕ-ਇੱਕ ਕਰਕੇ ਸਾਰਾ ਡੰਗਰ ਵੱਛਾ ਆਪਣੇ ਚੌਣੇ ਨਾਲ ਰਲਾਉਂਦੇ ਹਨ। ਚੌਣਾ, ਹਾਂ ਚੌਣਾ, ਇਹ ਦੁਨੀਆ। ਚਾਰ ਖੂੰਟੀ ਇੱਕ ਵੱਡਾ ਚੌਣਾ। ਚੌਣਾ ਉਸ ਦੀ ਮਾਂ ਜਦੋਂ ਨਿੱਕੇ-ਨਿੱਕੇ ਛੇਆਂ-ਸੱਤਾਂ ਭੈਣਾਂ ਭਾਈਆਂ ਨਾਲ ਸਿਰ ਖਪਾਉਂਦੀ ਬਹੁਤ ਹੀ ਤਪ ਜਾਂਦੀ ਸੀ ਤਾਂ ਉਹ ਅੱਕ ਕੇ ਆਪਣੇ ਮੱਥੇ ਉੱਤੇ ਹੱਥ ਮਾਰਦੀ, ਖਿਝ ਕੇ ਸਾਰਿਆਂ ਨੂੰ ਝਿੜਕਦੀ, ਇਹੀ ਬੋਲ ਬੋਲਦੀ, "ਇਸ ਚੌਣੇ ਨੇ ਖਾ ਲਈ।" ਚੌਣਾ। ਉਸ ਦੀ ਜਨਨੀ ਦੇ ਅਣਗਿਣਤ ਵਾਰੀ ਕਹੇ ਇਹ ਬੋਲ ਅਚੇਤ ਹੀ ਉਸ ਦੇ ਮਨ ਵਿੱਚੋਂ ਉੱਭਰ ਕੇ ਉਸ ਦੇ ਕੰਨਾਂ ਵਿੱਚ ਗੂੰਜ ਉੱਠੇ। ਫਿਰ ਇੱਕ ਪਿੱਛੋਂ ਦੂਜੀ, ਦੂਜੀ ਪਿੱਛੋਂ ਤੀਜੀ ਯਾਦ ਦੀ ਤੰਦ ਫੜਦਾ ਉਹ ਪਿੱਛੇ ਕਿੰਨੀ ਦੂਰ ਪੂਰਬ ਦਿਸ਼ਾ 'ਤੇ ਚੜ੍ਹਦੇ ਸੂਰਜ ਦੀਆਂ ਕਿਰਨਾਂ ਦਾ ਨਿੱਘ ਮਾਣਦਾ-ਮਾਣਦਾ ਅਚਾਨਕ ਹੀ ਆਪਣੇ ਫੌਜੀ ਦੀ ਵੱਡੀ ਸਾਰੀ ਜੇਬ ਵਿਚਲੀ ਨਿੱਕੀ ਜਿਹੀ ਲਾਲ ਡਾਇਰੀ ਦਾ ਅਣਭੋਲ ਹੀ ਇੱਕ ਪੰਨਾ ਫੋਲ ਬੈਠਾ। ਪਹਿਲੀ, 1914 ਦੀ ਲੱਗੀ ਵੱਡੀ ਲਾਮ, ਦਿਨ ਸੋਮਵਾਰ, ਮਾਘ ਮਹੀਨੇ ਦੀ ਸੱਤੋਂ। ਹਾਂ, ਇਸੇ ਦਿਨ ਉਸ ਦੇ ਪਿਓ ਦੇ ਵਿਹੜੇ ਇੱਕ ਚੰਬਾ ਖਿੜਿਆ ਸੀ। ਪਰ ਚੰਬੇ ਦੀ ਖੁਸ਼ਬੂ ਨੂੰ ਉਸ ਨੇ ਇੱਕ ਪਾਤੀ ਚਿੱਠੀ ਰਾਹੀਂ ਮਾਣਿਆ ਸੀ, ਕਿਉਂਕਿ ਉਹ ਆਪ ਤਾਂ ਸੰਸਾਰ ਭਰ ਵਿੱਚ ਛਿੜੀ ਪਹਿਲੀ ਵੱਡੀ ਲਾਮ ਸਮੇਂ ਦੇਸ਼ ਦੀ ਸਰਹੱਦ ਉੱਤੇ ਇੱਕ ਜਵਾਨ ਸਿਪਾਹੀ ਦੀ ਡਿਊਟੀ ਦੇ ਰਿਹਾ ਸੀ।
ਘੋੜਸਵਾਰ ਨੇ ਭੁੱਲੀਆਂ ਵਿਸਰੀਆਂ ਯਾਦਾਂ ਦੀ ਇੱਕ ਧੁੰਦ ਜਿਹੀ ਵਿੱਚੋਂ ਆਪਣੇ ਜੀਵਨ ਇਤਿਹਾਸ ਦੇ ਕਈ ਪੰਨੇ ਪਿਛਾਂਹ ਨੂੰ ਪਲਟੇ। ਉੱਥੋਂ ਪੂਰਬ ਦਿਸ਼ਾ, ਪੂਰਬ ਦਿਸ਼ਾ ਤੋਂ ਇੱਥੇ ਉੱਤਰ ਦਿਸ਼ਾ ਤੱਕ ਜੀਵਨ ਪੈਂਡੇ ਦੇ ਭੱਖੜੇ ਭਰੇ ਰਾਹਾਂ ਦਾ ਰੇਤ ਫੱਕਦਾ ਉਹ ਕਦੋਂ ਇਸ ਉੱਤਰੀ ਤੱਟ ਉੱਤੇ ਆ ਪਹੁੰਚਿਆ ਸੀ, ਉਸ ਨੂੰ ਪਤਾ ਨਹੀਂ ਸੀ ਲੱਗਿਆ। ਜੀਵਨ ਸਮੁੰਦਰ ਦਾ ਉੱਤਰੀ ਤੱਟ। ਘੋੜਸਵਾਰ ਬੌਂਦਲ ਜਿਹਾ ਗਿਆ ਸੀ। ਚਾਰੋਂ ਤਰਫ਼ ਖਾਲੀ ਖਲਾਅ ਵਿੱਚ ਝਾਕਦਿਆਂ ਉਸ ਨੇ ਆਪਣੀ ਕਾਲੀ ਟੋਪੀ ਨੂੰ ਖੱਬੇ ਹੱਥ ਨਾਲ ਸਿਰ ਤੋਂ ਉਤਾਰਦਿਆਂ ਉਸ ਨੂੰ ਨੀਝ ਲਾ ਕੇ ਤੱਕਿਆ। ਕਾਲੀ ਟੋਪੀ ਤਾਂ ਸਾਰੀ ਦੀ ਸਾਰੀ ਹੁਣ ਬਰਫ਼ ਰੰਗੀ ਹੋਈ ਪਈ ਸੀ। ਦੇਖਦਿਆਂ ਸਾਰ ਘੋੜਸਵਾਰ ਦੇ ਜਿਸਮ ਵਿੱਚੋਂ ਜਿਵੇਂ ਸੱਤਿਆ ਇੱਕੋ ਵਾਰੀ ਸੁੱਤੀ ਗਈ ਸੀ। ਉਸ ਦੀਆਂ ਨਾੜਾਂ ਦਾ ਲਹੂ ਥਾਂ ਦੀ ਥਾਂ ਜੰਮ ਕੇ ਰਹਿ ਗਿਆ। ਚਿਤਕਬਰਾ ਘੋੜਾ ਆਪਣੇ ਦੋਵੇਂ ਨੱਥਨਿਆਂ ਨੂੰ ਫੁੰਕਾਰਦਾ ਇੱਕ ਵਾਰੀ ਫੇਰ ਹਿਣਹਿਣਾਇਆ। ਬੱਸ ਹੱਡ ਮਾਸ ਵਿੱਚੋਂ ਹੱਡ ਮਾਸ ਦੇ ਪੁਤਲਿਆਂ ਦੀ ਫ਼ਸਲ ਉਗਾਉਣਾ ਹੀ ਮਨੁੱਖ ਦਾ ਇੱਕਮਾਤਰ ਕਰਮ ਹੈ, ਜਾਂ ਫਿਰ ਮਹਿਲ ਮਾੜੀਆਂ ਦੀ ਆਕਾਂਖਿਆ? ਹੁਣ ਤੀਸਰਾ ਪ੍ਰਸ਼ਨ ਉਸ ਦੇ ਜ਼ਿਹਨ ਵਿੱਚੋਂ ਅੱਗ ਦੇ ਭੰਬੂਕੇ ਵਾਂਗ ਉੱਠਿਆ, ਕਿਸ ਵਣਜ ਦਾ ਸੌਦਾਗਰ ਹਾਂ ਮੈਂ? ਪਰ ਸਭ ਕੁਝ ਬੁਝਿਆ-ਬੁਝਿਆ। ਘੋੜਸਵਾਰ ਤਾਂ ਅਣਭੋਲ ਹੀ ਆਪਣੀ ਮੰਜ਼ਿਲ ਤੋਂ ਬੇਖ਼ਬਰ ਜ਼ਿੰਦਗੀ ਦੇ ਉਘੜੇ-ਦੁਘੜੇ ਰਾਹਾਂ ਵਿੱਚ ਭਟਕ ਗਿਆ ਸੀ। ਅਣਗਿਣਤ ਰੁੱਤਾਂ ਦੇ ਗੇੜਾਂ ਦੀ ਧੁੱਪ, ਛਾਂ ਤੇ ਅੰਨ੍ਹੀ ਹਨੇਰੀ ਝੱਲਦਾ ਉਹ ਜੀਵਨ ਦੇ ਅਸਲੀ ਵਣਜ ਤੋਂ ਮੁੱਢੋਂ ਹੀ ਭਟਕ ਗਿਆ ਸੀ। ਸਾਹਮਣੇ ਸਮੁੰਦਰ ਵਿੱਚ ਲਹਿੰਦੀ ਸੂਰਜ ਦੀ ਟਿੱਕੀ ਹੁਣ ਆਪਣੇ ਆਪ ਵਿੱਚ ਸੁੰਗੜਦੀ ਹੋਈ ਮੱਕੀ ਦੀ ਰੋਟੀ ਜਿੰਨੀ ਰਹਿ ਗਈ ਸੀ ਤੇ ਘੋੜਸਵਾਰ ਜੀਵਨ ਜੰਗਲ ਦੀਆਂ ਨਿੱਕੀਆਂ ਵੱਡੀਆਂ ਤਿੱਖੇ ਮੂੰਹ ਵਾਲੀਆਂ ਕੰਡਿਆਲੀਆਂ ਝਾੜੀਆਂ ਵਿੱਚ ਬੁਰੀ ਤਰ੍ਹਾਂ ਫਸਿਆ ਸੀ। ਉੱਤੋਂ ਆਕਾਸ਼ ਵਿੱਚ ਫੈਲੀ ਇੱਕ ਗਰਦ। ਅਚਾਨਕ ਘਸਮੈਲੇ ਅੰਬਰ ਵਿੱਚੋਂ ਵਾਹੋ-ਦਾਹੀ ਉਹਦੇ ਬੱਦਲਾਂ ਦਾ ਸੀਨਾ ਫਾੜ ਜ਼ੋਰਾਂ ਦੀ ਇੱਕ ਬਿਜਲੀ ਕੜਕੀ। ਘੋੜਸਵਾਰ ਭੈ ਨਾਲ ਕੰਬਿਆ ਤੇ ਉਸ ਨੇ ਇੱਕ ਸਹਿਮ ਤੇ ਬੇਬਸੀ ਜਿਹੀ ਵਿੱਚ ਵਕਤ ਦੇ ਚਿਤਕਬਰੇ ਘੋੜੇ ਦੇ ਸਮੁੱਚੇ ਪਿੰਡੇ ਨੂੰ ਛੇਤੀ ਨਾਲ ਆਪਣੇ ਕਲਾਵਿਆਂ ਵਿੱਚ ਭਰਨ ਦਾ ਇੱਕ ਤਰਲਾ ਲਿਆ। ਇਹ ਅਣਗੌਲਿਆ, ਅਣਪਛਾਤਾ ਜਿਹਾ ਸੱਚ, ਸੱਚ ਜੋ ਜੰਮਣ ਘੜੀ ਤੋਂ ਵੀ ਉਸ ਦੇ ਮੱਥੇ ਉੱਤੇ ਉਕਰ ਦਿੱਤਾ ਗਿਆ ਸੀ, ਹੁਣ ਘੋੜਸਵਾਰ ਦੇ ਸਾਹਮਣੇ ਆ ਸਾਕਾਰ ਹੋਇਆ। ਉਸ ਨੇ ਮੰਜ਼ਿਲ ਨੂੰ ਸਮਝਿਆ, ਵਿਚਾਰਿਆ ਤੇ ਰਸਤਾ ਭਾਲਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਉਸ ਨੂੰ ਆਪਣੇ ਵੱਸ ਕੁਝ ਵੀ ਨਹੀਂ ਸੀ ਦਿਖਦਾ। ਕਦੇ ਵਕਤ ਬੰਦਿਆਂ ਦੇ ਹੱਥ ਵਿੱਚ ਹੁੰਦਾ ਹੈ, ਕਦੇ ਬੰਦਾ ਵਕਤ ਦੇ। ਚਿਤਕਬਰਾ ਘੋੜਾ ਪਿਛਲੇ ਪੈਰੀਂ ਦੁਲੱਤੀ।